ਜਿਵੇਂ ਜਿਵੇਂ ਸਰਪੰਚੀ ਦੀਆਂ ਵੋਟਾਂ ਲੱਗੇ ਆਉਂਦੀਆਂ ਜਾ ਰਹੀਆਂ ਤੀਵੇਂ ਤੀਵੇਂ ਨਵੇਂ-ਨਵੇਂ ਮਾਮਲੇ ਵੀ ਸਾਹਮਣੇ ਆ ਰਹੇ ਆ ਦੱਸ ਦਈਏ ਕਿ ਪਿਛਲੇ ਦਿਨੀ ਸੰਗਰੂਰ ਵਿਖੇ ਸਰਬਸੰਮਤੀ ਨਾਲ ਪੰਚਾਇਤੀ ਲੈਣ ਵਾਸਤੇ 35 ਲੱਖ ਰੁਪਏ ਦੀ ਬੋਲੀ ਲੱਗ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਸਨ ਜੋ ਕਾਫੀ ਚਰਚਾ ਦਾ ਵਿਸ਼ਾ ਬਣਿਆ ਸੀ ਹੁਣ ਨਵਾਂ ਮਾਮਲਾ ਗਰਦਾਸਪੁਰ ਤੋਂ ਸਾਹਮਣੇ ਆ ਰਿਹਾ ਜਿੱਥੇ ਸਰਪੰਚੀ ਲੈਣ ਵਾਸਤੇ ਇੱਕ ਵਿਅਕਤੀ ਨੇ 2 ਕਰੋੜ ਰੁਪਏ ਤੱਕ ਦੀ ਬੋਲੀ ਲਗਾ ਦਿੱਤੀ ਦੱਸ ਦਈਏ ਕਿ ਬੋਲੀ ਹੋਰ ਵੀ ਵੱਧ ਜਾਣ ਦੀ ਉਮੀਦ ਹੈ हासिल हुई जानकारी अनुसार जिला गुरदासपुर ਦੇ ਪਿੰਡ ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਵਾਲ ਦਾ ਮਾਮਲਾ ਦੱਸਿਆ ਜਾ ਰਿਹਾ ਹੈ ਜਿੱਥੇ ਤਿੰਨ ਧਿਰਾਂ ਨੇ ਆਪਸ ਵਿੱਚ ਸਰਪੈਂਚੀ ਲੈਣ ਲਈ ਬੋਲੀ ਲਗਾਉਣੀ ਚਾਲੂ ਕਰ ਦਿੱਤੀ ਦੱਸਦੀ ਹੈ ਕਿ ਬੋਲੀ ਸ਼ੁਰੂ 1 ਕਰੋੜ ਰੁਪਏ ਤੋਂ ਕੀਤੀ ਗਈ ਜਦਕਿ ਭਾਜਪਾ ਦਾ ਆਪਣੇ ਆਪ ਨੂੰ ਉਮੀਦਵਾਰ ਆਪਣੇ ਆਪ ਨੂੰ ਭਾਜਪਾ ਦਾ ਲੀਡਰ ਦੱਸਦਾ ਹੋਇਆ ਆਤਮਾਰਾਮ ਨੇ ਸਿੱਧੇ 2 ਕਰੋੜ ਰੁਪਏ ਦੀ ਬੋਲੀ ਲਗਾ ਦਿੱਤੀ ਦੱਸਦੀ ਹੈ ਕਿ ਆਤਮਾਰਾਮ ਇਸ ਪਿੰਡ ਦੀ ਸਰਪੰਚੀ ਸਰਵਸੰਮਤੀ ਨਾਲ ਹਾਸਲ ਕਰਨੀ ਚਾਹੁੰਦਾ ਹੈ ਔਰ ਉਸਨੇ ਦਾਵਾ ਕੀਤਾ ਕਿ ਅਗਰ ਉਸ ਨੂੰ 2 ਕਰੋੜ ਤੋਂ ਵੱਧ ਬੋਲੀ ਲਗਾਉਣੀ ਪਈ ਤਾਂ ਉਹ ਵੀ ਲਗਾਉਣ ਲਈ ਤਿਆਰ ਹੈ ਦੱਸਦੀ ਹੈ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਪਿੰਡ ਹਰਦੋਵਾਲ ਕਲਾਂ ਜੋ ਪੰਜਾਬ ਦਾ ਐਸਾ ਪਿੰਡ ਬਣ ਚੁੱਕਿਆ ਹੈ ਕਿ ਜਿੱਥੇ 2 ਕਰੋੜ ਰੁਪਏ ਤੱਕ ਦੀ ਬੋਲੀ ਸਰਪੰਚੀ ਵਾਸਤੇ ਲੱਗਦੇ ਕੀ ਹੈਗੇ ਉਹ ਦੱਸਦੀ ਕਿ ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਵੱਧ ਤੋਂ ਵੱਧ ਪਿੰਡਾਂ ਦੀਆਂ ਸਰਪੰਚੀਆਂ ਜੇ ਸਰਬਸੰਮਤੀ ਨਾਲ ਚੋਣਾਂ ਕੀਤੀਆਂ ਜਾਣ ਔਰ ਸਭ ਸੰਮਤੀ ਨਾਲ ਸਰਪੰਚੀ ਬਣਾਉਣ ਵਾਲੀਆਂ ਪੰਚਾਇਤਾਂ ਨੂੰ ਸਨਮਾਨਤ ਕੀਤਾ ਜਾਵੇਗਾ ਉਸ ਤੋਂ ਬਾਅਦ ਦੱਸਦੀ ਹੈ ਕਿ ਬੋਲੀਆਂ ਲੱਗਣੀਆਂ ਚਾਲੂ ਹੋ ਗਈਆਂ ਔਰ ਸਭ ਤੋਂ ਵੱਡੀ ਹੁਣ ਤੱਕ ਦੀ ਬੋਲੀ ਗੁਰਦਾਸਪੁਰ ਜ਼ਿਲ੍ਹੇ ਤੋਂ ਲੱਗੀ ਜਿਸ ਦਾ 2 ਕਰੋੜ ਰੁਪਏ ਸਰਪੰਚੀ ਵਾਸਤੇ ਆਤਮਾਰਾਮ ਨੇ ਲਗਾਇਆ ਉਸ ਦਾ ਇਹ ਕੀ ਇਸ ਵਾਰ ਆਤਮਾਰਾਮ ਨੇ ਕੀ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਾਡੇ ਪਿੰਡ ਚੋਂ 50 ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚਾਇਤ ਤਾਂ ਉਹਨੂੰ ਚੁਣਨਾ ਆ ਜਿਹੜਾ ਕੁਝ ਪਿੰਡ ਵਾਸਤੇ ਕਰੇਗਾ ਇਹ ਪਹਿਲਾ 20 ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ ਸਾਡੇ 350 ਕਿੱਲੇ ਦੇ ਲਗਭਗ ਟੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ ਗਰਦਾਸਪੁਰ ਜ਼ਿਲ੍ਹੇ ਦਾ ਟਾਪ ਦਾ ਪਿੰਡ ਆ ਤੇ ਉਹਨੂੰ ਲੈ ਕੇ ਵਿਚਾਰਾ ਚੱਲਦੀਆਂ ਰਹੀਆਂ ਬਾਕੀ ਥੋੜਾ ਥੋੜਾ ਕਰਦੇ ਆ ਕਰਦੇ ਆ ਕੱਲ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ ਜੋ ਕਿ ਕਹਿੰਦੇ ਸੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਝ ਕਰੇਗਾ ਮਾਇਆ ਦੇ ਰੂਪ ਵਿੱਚ ਉਹਨੂੰ ਸਰਪੰਚ ਬਣਾਇਆ ਜਾਏਗਾ ਇਹ ਪਿੰਡ ਦੀ ਸਿੰਘ ਸਭਾ ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਕਿਆ ਸੀ ਉਹ ਕੱਲ ਤੋਂ ਲੈ ਕੇ ਅੱਜ 2 ਵਜੇ ਤੱਕ ਗੋਲੀ ਦੇ ਚਾਂਸ ਬਣਦੇ ਰਹੇ ਵਾਧੀ ਘਟਦੀ 5 ਲੱਖ 50 ਲੱਖ 55 60 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ ਪਰ ਫਿਰ ਵੀ ਫਾਈਨਲ ਨਹੀਂ ਹੋਇਆ ਕੱਲ 10 ਵਜੇ ਤੱਕ ਟਾਈਮ ਹੈ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾ ਲਾਉਣਾ ਚਾਹੁੰਦਾ ਤੇ ਇਹ ਜਿਹੜਾ ਆਪਣਾ ਆਪ ਦੇ ਝੰਡੇ ਬੀਜੇਪੀ ਦੇ ਤੇ ਲਵ ਵੱਲੋਂ ਲੜ ਰਹੇ ਆ ਕਿਉਂਕਿ ਭਾਵੇਂ ਅਸੀਂ ਥੋੜੇ ਆ ਭਾਵੇਂ ਬਹੁਤੇ ਆ ਬੀਜੇਪੀ ਦਾ ਨਾਂ ਆ ਬੀਜੇਪੀ ਕੰਮ ਕਰਦੀ ਆ ਗੱਲਾਂ ਤੇ ਹਜੇ ਕਿਸਾਨਾਂ ਦੇ ਮਿਲਗਿਰ ਨਹੀਂ ਤੇ ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ ਪਰਿਵਾਰ ਚ ਵੀ ਹੁੰਦੀਆਂ ਪਰ ਉਹਦੇ ਚ ਇਹ ਆ ਵੀ ਥੋੜਾ ਉਲਝਣਾ ਪਈਆਂ ਨੇ ਜਿਵੇਂ ਅਸੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਝ ਵੀ ਪਿੰਡ ਲਈ ਕਰਨਾ ਤਾਂ ਫਿਰ ਉਸ ਤੋਂ ਤਾਂ ਵੀ ਜਾ ਸਕਦੇ ਆ ਜਿੰਨਾਂ ਵੀ ਤਾਂ ਸਾਨੂੰ ਜਾਣਾ ਕੋਈ ਆ ਲਿਮਟ ਨਹੀਂ ਸਾਡੀ ਜਿੱਥੋਂ ਤੱਕ ਵੀ ਕੋਈ ਪਚਾਏਗਾ ਉੱਥੋਂ ਤੱਕ ਇਹ ਪਿੰਡ ਦੀ ਕਮੇਟੀ ਬਣੂਗੀ 6 ਮੈਂਬਰੀ ਕਮੇਟੀ ਬਣੂਗੀ ਜਿੱਥੇ ਉਚਾਏਗੀ ਕੱਲ ਨੂੰ 7:00 ਵਜੇ ਦਵਾਂਗੇ ਜੇ ਫਾਈਨਲ ਕਰਦੇ ਆ ਤੇ ਜੀ ਇਹ ਜੇ ਫਾਈਨਲ ਕੱਲ ਦਾ ਟਾਈਮ ਹੈ ਜੀ 9:00 ਵਜੇ ਤੱਕ ਆਵਾਜ਼ ਦਿੱਖਣੀ ਹੈ ਉਸ ਤੋਂ ਬਾਅਦ ਹੀ ਹੋਏਗਾ ਜੀ ਓਕੇ ਆਹੀਂ ਬਾਹਰੋਂ ਲੈਣੀ ਹੀ ਨਹੀਂ ਹੁਣ ਮੰਤਰੀਆਂ ਨੂੰ ਵੀ ਤਾਂ ਦੇਣੀਆਂ ਹੀ ਆ ਲੋਕਾਂ ਕਿਸੇ ਨੇ 10 ਲੱਖ ਦੇ ਇੱਕ ਇੱਕ ਕਾਗਜ਼ ਤੇ ਕਰਾਉਣੇ ਆ ਓਕੇ ਕਿਸੇ ਨੇ 5 ਲੱਖ ਦੇਣਾ ਤੇ ਦੋਹਾਂ ਨੂੰ ਆਪਸ ਵਿੱਚ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ ਉਹ ਦੂਜੇ ਲਈ ਕੀ ਕਰ ਸਕਦੀ ਆ ਇਸ ਕਰਕੇ ਅਹੀਂ 체ਤੀ ਤੇ ਵਧੀਆ ਗੱਲ ਇਹ ਹੈ ਕਿ ਪਿੰਡ ਦੀ ਹਾਜ਼ਰੀ ਵਿੱਚ ਜੋ ਹੋਏਗਾ ਜਿਹੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ ਹੋਰ ਦੇ ਸਕਨੇ ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ ਫੁੱਲੇ ਟਾਈਮ ਖੁੱਲਾ ਚੈਲੰਜ ਆ ਕੱਲ ਨੂੰ ਜਿੰਨੇੜੀ ਮੁੱਕੇਗੀ ਉਹਦੇ ਚ ਇਹ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ ਬੀਜੇਪੀ ਦਾ ਹੀ ਸਰਪੰਚ ਸਾਰਾ ਕੁਝ ਆਪਾਂ ਇੱਕ ਜੁਟ ਹੋ ਕੇ ਬਾਕੀ ਕੈਂਪੇਨ ਡਿਆ ਜਿੱਥੇ ਮਰਜ਼ੀ ਪੈਸੇ ਲਵਾ ਸਕਦੇ ਹਾਂ ਚਾਹ ਹੌਸਲਾ ਕਰਕੇ ਚਾਹ ਪੀ ਕੇ ਸਵੇਰ ਵਾਲੀ ਜਿਹੜੀ ਸੁਹੇਲ ਚਾਹ ਹੁੰਦੀ ਆ ਨਾ ਬਰਿਤ ਉਹ ਸਾਰਿਆਂ ਘਟਿਆਂ ਬੀਤੀ ਸੀ ਉਦੋਂ ਆਵਾਜ਼ ਆਉਂਦਾ ਪੀ ਮਾਰੀ ਮਾਰੀ ਗੁਰਦੁਆਰੇ ਪੀਏ ਹੋਏਗਾ ਹੋਏਗਾ ਉਹਦੇ ਤੋਂ ਗਰਮ ਹੁੰਦੀ ਹੁੰਦੀ ਮੈਂ ਵੀ ਉਹਦੀ ਅਲਛੀ ਕੋਤ ਨਹੀਂ ਛੇਰ ਬਣਾ ਲੈਂਦਾ। ਫੱਤੀ ਗੱਲ ਜੀ। ਹਾਂ ਸਾਵੇਂ ਨਾ। ਥੋੜਾ ਜਦ ਮੈਂ ਆਪ ਹੀ ਬਣਾ ਨਹੀਂ। ਕੋਣ ਕੇ ਮੈਂ ਗਾਂ ਛੱਡਦਾ ਮੈਂ ਮੇਰੇ ਕੋਲ ਤਰੈ ਨਹੀਂ ਜਾਂਦਾ ਹੁਣ ਤੀਂਗਾ। ਪਹਿਲੀ 50 ਰੁਪਏ ਰੱਖਦੀ ਸੀ। ਅੱਛਾ। ਉਹਦੇ ਉਥੇ ਛੱਪੜ। ਹਾਂਜੀ। ਸਿੱਧੀ ਜੀ ਗੱਲ ਆ। ਛੱਪੜ ਆ ਕੱਲਾ ਛੇਕ ਰਾਂ। ਕੋਈ ਚੰਗਾ ਚੰਗਾ ਫਰੰਟ ਵੇਚ ਲਿਆ ਬਾਕੀ ਦੇ ਦਿੰਦਾ। ਉਹਦੇ ਬਜਾਇਰ ਪੰਚਾਇਤ ਵੀ ਪਾਈ ਅਠ ਕਿੱਲੇ ਵਿਰੋਧੀ ਧੜੇ ਨੂੰ ਭਾਈ ਜਾ ਉਹਨੇ ਗੈਣੇ ਇਹ ਆਖੀ ਜਦਾ ਮੈਂ ਤੁਹਾਡਾ ਪਿੰਡ ਦਾ ਪਾਣੀ ਪਾਉਂਦਾ ਮੈਂ ਪਾਣੀ ਪਾਉਂਦਾ ਪਾਣੀ ਪੂਰੀ ਨਹੀਂ ਪਾਉਂਦਾ ਪਾਣੀ ਅਠਾ ਕਿੱਲੇ ਦਾ ਪੰਚਾਇਤ ਚ ਪੈਂਦੇ ਆਏ ਤੇ ਕਿੱਲੇ ਦਾ ਕੋਈ ਗਾਂ ਪਿੰਡ ਨੂੰ ਵੰਡਿਆ ਸਾਲਾ ਉਹਦੀ ਗੱਲ ਕਰਕੇ ਤੇ ਉਹ ਕਹਿੜਦਾ ਮੇਰਾ ਉਹ 50 ਲੱਖ ਦਾ ਕਿੱਲਾ ਆ ਉਹ ਕਿੱਲੇ ਕਿੱਲੇ ਦੇ ਛੱਡੇ ਆਖਿਆ ਵੀ ਅੱਜ ਕਿੱਲੇ ਦੀ ਬੋਲੀ ਨਹੀਂ ਚੈੱਕ ਬੁੱਕ ਤੇ ਬੋਲੀ ਆ ਇਹਦਾ 50 ਲੱਖ ਦਾ ਸਾਡਾ 50 ਲੱਖ ਆ ਉਹ 50 ਲੱਖ ਦੀ ਵਾਜ ਮੇਰੀ ਗਰੀ ਕੋਰਗਰ ਸਾਹਿਬ ਥੋੜੀ ਦੇਰ ਬਾਅਦ ਪੈ ਲੈ ਕੇ ਪੰਜਾਂ ਸਾਹਮਣਿਆਂ ਨੇ 60 ਲੱਖ ਦੀ ਕੀਤੀ ਮੈਂ ਕਿਹਾ ਹੁਣ ਅਜੇ ਤਮੇੜੇ ਆ 65 ਦੀ ਮੈਂ ਕਰਤੀ ਉਹ ਦੋ ਗਾਂ ਖਲੋਖ ਲਾ ਗਏ ਫਿਰ ਟਾਈਮ ਰੱਖਿਆ ਇੱਕ ਵੇ ਦਾ ਢੇੜੋ ਇਹਦਾ ਪਰ ਬੰਦੇ ਇਥੇ ਹੈ ਨਹੀਂ ਥੋੜੇ ਉਹ ਤਾਂ ਗਏ ਪੇਪਰ ਦੇ ਆ ਵਕਤ ਤਾਂ ਗਏ ਸਾਰੇ ਲੀਡਰਾਂ ਕੋਲ ਬੱਜੇ ਫੰਦੇ ਤੇ ਕੱਲ ਦਾ ਟਾਈਮ ਰੱਖਿਆ 8 9 ਵਜੇ 9 ਵਜੇ ਕੋਈ ਕੀ ਕਰਦੇ ਆ ਕੀ ਨਹੀਂ ਕਰਦੇ ਇਥੋਂ ਤੁਰਦੇ ਨਾ ਗਾਂ ਕਿ ਫੇਰ ਜ਼ੀਰੋ ਤੋਂ ਤੁਰਦੇ ਨੇ ਠੀਕ ਹਾਂ ਇਹ ਵੀ ਕੋਈ ਮਦਦ ਨਹੀਂ ਕਰਿਆ ਰਾਤ ਨੂੰ ਆਉਂਦੇ ਆ ਵੀ ਫੇਰੇ ਦੇਣੇ ਇਸ ਕਰਕੇ ਮੁਸ਼ਕਲਾਂ ਵੀ ਆਉਂਦੀਆਂ ਨੇ ਜਿਵੇਂ ਦਾ ਝੋਨਾ ਵਟਾਂਗ ਦੇਈ ਜਾਣਾ ਅਹੀਂ ਸਰਕਾਰ ਦੇ ਘਰ ਤੇ ਪਾਈ ਜਣੇ ਆਣੇ ਉਥੋਂ ਪੰਚਾਇਤਾਂ ਜਣੇ ਔਰ ਇੰਟੈਕ ਜਾਣ ਕੇ ਚੈੱਕ ਪੇਮੈਂਟ ਚੱਕੀ ਜਾਉ